ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Himachal Pradesh ਦੇ ਊਨਾ ਜ਼ਿਲ੍ਹੇ ਦੇ ਵਿੱਚ ਗੈਰ ਕਾਨੂੰਨੀ ਅਤੇ ਗੈਰ ਵਿਗਿਆਨਕ ਮਾਈਨਿੰਗ ਵਿਰੁੱਧ ਸਖਤ ਰੁਖ ਅਪਣਾਉਣ ਦੇ ਦਾਅਵਿਆਂ ਦੀ ਪੋਲ ਹਮੇਸ਼ਾ ਖੁੱਲਦੀ ਰਹੀ ਹੈ ਤੇ ਤਾਜ਼ਾ ਤਸਵੀਰਾਂ ਬੀਤੇ ਦਿਨੀ ਸੰਤੋਖਗੜ੍ਹ ਤੋਂ ਤੜਕੇ ਸਵੇਰੇ ਸਵੇਰੇ 5 ਵਜੇ ਦੀਆਂ ਹਨ, ਜਿੱਥੇ ਡਿਪਟੀ ਕਮਿਸ਼ਨਰ ਜਤਿਨ ਲਾਲ ਦੇ ਆਦੇਸ਼ਾਂ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਰਾਤ ਹੁੰਦੇ ਹੀ ਸਵਾਂ ਨਦੀ ਦੇ ਵਿੱਚ ਮਾਈਨਿੰਗ ਮਾਫੀਆ ਦਾ ਖੇਲ ਸ਼ੁਰੂ ਹੋ ਜਾਂਦਾ ਹੈ, ਜਿਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਸਾਡੇ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਰਾਤ ਦੇ ਸਮੇਂ ਸਵਾਂ ਨਦੀ ਦੇ ਵਿੱਚ ਮਸ਼ੀਨਾਂ ਲਗਾ ਕੇ ਟਿੱਪਰਾਂ ਦੇ ਵਿੱਚ ਰੇਤਾ ਚੋਰੀ ਕੀਤਾ ਜਾ ਰਿਹਾ ਹੈ ਤੇ ਪ੍ਰਸ਼ਾਸਨ ਆਰਾਮ ਦੀ ਨੀਂਦ ਸੋ ਰਿਹਾ ਹੈ। ਡਿਪਟੀ ਕਮਿਸ਼ਨਰ ਜਤਿਨ ਲਾਲ ਨੇ ਸਪਸ਼ਟ ਕੀਤਾ ਸੀ ਕਿ ਜ਼ਿਲ੍ਹਾ ਪ੍ਰਸ਼ਾਸਨ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਲਾਗੂ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕੁਦਰਤੀ ਸਰੋਤਾਂ ਦੀ ਅੰਨ੍ਹੇਵਾਹ ਲੁੱਟ ਨਾ ਸਿਰਫ ਵਾਤਾਵਰਣ ਲਈ ਖਤਰਨਾਕ ਹੈ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਖਤਰਾ ਹੈ। ਉਹਨਾਂ ਕਿਹਾ ਸੀ ਕਿ ਕੁਦਰਤੀ ਸਰੋਤਾਂ ਦੀ ਰੱਖਿਆ ਦੇ ਲਈ ਪ੍ਰਸ਼ਾਸਨ ਭਵਿੱਖ ਵਿੱਚ ਅਚਾਨਕ ਛਾਪਾਮਾਰੀ ਕਰਦਾ ਰਹੇਗਾ, ਪਰ ਗਰਾਊਂਡ ਹਕੀਕਤ ਇਸ ਦੇ ਬਿਲਕੁਲ ਉਲਟ ਹੈ, ਕਿਉਂਕਿ ਕੁਦਰਤੀ ਸਰੋਤਾਂ ਦੀ ਅੰਨ੍ਹੇਵਾਹ ਲੁੱਟ ਹੋ ਰਹੀ ਹੈ ਤੇ ਪੁੱਛਣ ਵਾਲਾ ਕੋਈ ਨਹੀਂ ਹੈ। ਗੈਰ ਕਾਨੂੰਨੀ ਮਾਈਨਿੰਗ ਉੱਤੇ ਰੋਕ ਨਹੀਂ ਲੱਗ ਰਹੀ। ਸਿਆਸੀ ਆਕਾਵਾਂ ਦੀ ਸੁਰੱਖਿਆ ਹੇਠ ਸਵਾਂ ਨਦੀ ਤੋਂ ਦਿਨ ਰਾਤ ਗਿੱਲਾ ਰੇਤਾ ਕੱਢਿਆ ਜਾ ਰਿਹਾ ਹੈ ਤੇ ਪੰਜਾਬ ਅਤੇ ਹਰਿਆਣਾ ਭੇਜਿਆ ਜਾ ਰਿਹਾ ਹੈ। police ਬੇਬਸ ਹੈ। ਜਦੋਂ ਉਹ ਟਿੱਪਰ ਨੂੰ ਫੜ ਲੈਂਦੇ ਹਨ ਤਾਂ ਸਿਆਸੀ ਆਕਾ ਗੁੱਸੇ ਦੇ ਵਿੱਚ ਆ ਜਾਂਦੇ ਹਨ ਤੇ ਲੋਕ ਬਾਰ-ਬਾਰ police ਤੇ ਦੋਸ਼ ਲਗਾਉਂਦੇ ਹਨ। ਮਾਈਨਿੰਗ ਵਿਭਾਗ ਦੇ ਅਧਿਕਾਰੀ ਪੂਰੀ ਤਰ੍ਹਾਂ ਨੋਟਿਸ ਤਾਂ ਲੈ ਰਹੇ ਹਨ, ਪਰ ਮਾਈਨਿੰਗ ਰੋਕਣ ਦੇ ਵਿੱਚ ਅਸਫਲ ਨਜ਼ਰ ਆ ਰਹੇ ਹਨ। ਊਨਾ ਜ਼ਿਲ੍ਹੇ ਦੇ ਵਿੱਚੋਂ ਚਿੱਟਾ ਸੋਨਾ ਯਾਨੀ ਕਿ ਰੇਤ ਕੱਢਿਆ ਜਾ ਰਿਹਾ ਤੇ ਪੰਜਾਬ ਲਿਜਾਇਆ ਜਾ ਰਿਹਾ ਹੈ। ਮਾਈਨਿੰਗ ਮਾਫੀਆ ਉੱਥੇ ਰੇਤ ਵੇਚ ਕੇ ਬਹੁਤ ਕਮਾਈ ਕਰ ਰਿਹਾ ਹੈ। ਮਾਈਨਿੰਗ ਮਾਫੀਆ ਦੇ ਭਰੇ ਹੋਏ ਟਿੱਪਰ ਤੇ ਟਰਾਲੀਆਂ ਆਮ ਲੋਕਾਂ ਨੂੰ ਤਾਂ ਦਿਖਾਈ ਦੇ ਜਾਂਦੇ ਹਨ, ਪਰ ਐਂਟਰੀ ਪੁਆਇੰਟਾਂ ਉੱਤੇ ਲਗਭਗ ਇੱਕ ਦਰਜਨ ਸਖਤ ਸੁਰੱਖਿਆ ਲਈ ਤੈਨਾਤ police ਵਾਲਿਆਂ ਦੀ ਹਿੰਮਤ ਨਹੀਂ ਕਿ ਇਹਨਾਂ ਨੂੰ ਰੋਕ ਲਿਆ ਜਾਵੇ। ਵੱਡਾ ਸਵਾਲ ਉਦੋਂ ਖੜਾ ਹੋ ਜਾਂਦਾ ਹੈ ਜਦੋਂ ਬਿਨਾਂ ਐਮ ਅਤੇ ਐਕਸ ਫਾਰਮ ਤੋਂ ਇਹ ਮਾਲ ਹਿਮਾਚਲ ਤੋਂ ਪੰਜਾਬ ਨੂੰ ਸਪਲਾਈ ਹੋ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਮਾਈਨਿੰਗ ਵਿਭਾਗ ਦੇ ਲੱਗੇ ਹੋਏ ਚੈੱਕ ਪੁਆਇੰਟਾਂ ਤੋਂ ਇਹ ਟਿੱਪਰ ਪੂਰੀ ਸੈਟਿੰਗ ਕਰਕੇ ਨਿਕਲ ਜਾਂਦੇ ਹਨ। ਇਹ ਸੈਟਿੰਗ ਕਿਸ ਕਿਸ ਨਾਲ ਹੋਈ ਹੋਵੇਗੀ, ਇਹ ਸਾਰਿਆਂ ਨੂੰ ਪਤਾ ਹੀ ਹੈ। ਮਾਈਨਿੰਗ ਮਾਫੀਆ ਦੇ ਇਸ ਖੇਲ ਤੋਂ ਚਾਹੇ ਹਿਮਾਚਲ ਅਤੇ ਪੰਜਾਬ ਸਰਕਾਰ ਨੂੰ ਕੁਝ ਰੈਵਨਿਊ ਨਾ ਮਿਲੇ, ਪਰ ਮਾਫੀਆ ਦੀਆਂ ਜੇਬਾਂ ਜ਼ਰੂਰ ਭਰ ਜਾਂਦੀਆਂ ਹਨ। ਸੰਤੋਸ਼ਗੜ੍ਹ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।